ਖਬਰ ਪੜ੍ਹ ਕੇ ਮੈਂ ਥੋੜ੍ਹਾ ਜਿਹਾ ਮਤਲਬ ਹੈਰਾਨ ਜਿਹਾ ਵੀ ਹੋਇਆ ਸੀਗਾ ਕਿ ਪੁਰਾਣੇ ਜਿਹੜੇ ਬਾਬੇ ਹੁੰਦੇ ਨੇ, ਭਾਵੇਂ ਉਹ ਨੇਤਾ ਬਣ ਜਾਣ ਭਾਵੇਂ ਕੁਛ, ਪਰ ਉਹ ਆਪਦੀ ਕਈ ਵਾਰੀ ਸ਼ਬਦਾਵਲੀ 'ਤੇ ਕੰਟਰੋਲ ਨਹੀਂ ਕਰਦੇ। ਕਈ ਵਾਰੀ ਕੋਈ ਇੱਦਾਂ ਦੀ ਗੱਲ ਕਰ ਜਾਂਦੇ ਆ ਉਹ ਜਿਹੜੀ ਚੁੱਭਦੀ ਵੀ ਰਹਿੰਦੀ ਹੈ। ਅਤੇ BJP ਦੇ ਨੇਤਾ ਨੇ ਇੱਕ ਹਰਿਆਣੇ ਦੇ ਵਿੱਚ, ਉਹ ਨਰਸਾਂ ਨੂੰ ਥੋੜ੍ਹੀ ਕਮੈਂਟ ਜਿਹਾ ਮਾਰ ਕੇ ਉਹਨਾਂ ਟਰੋਲ ਜਿਹਾ ਕਰਕੇ ਗੱਲ ਕੀਤੀ, ਜਿਹਦਾ ਇਤਰਾਜ਼ ਵੀ ਕਾਫੀ ਹੋ ਰਿਹਾ।
ਜਾਂਗੜ ਕੇ ਕੀ ਨਾਮ ਹੈ?
ਹਾਂਜੀ ਹਾਂਜੀ। ਅਤੇ ਉਹ ਕਹਿੰਦੇ ਭਾਈ ਨਰਸ ਜੇ ਕੋਈ ਹੱਥ ਫੜ ਲਏ ਤਾਂ ਬਿਮਾਰੀਆਂ ਦੂਰ ਹੋ ਜਾਂਦੀਆਂ। ਸਮਝ ਨਹੀਂ ਆਈ ਗੱਲ ਮੈਨੂੰ, ਉਹਨਾਂ ਦੇ ਕੀ ਕਹਿਣਾ ਚਾਹੁੰਦੇ ਨੇ ਉਹ।
ਨਹੀਂ, ਉਹ rajya sabha ਦਾ ਮੈਂਬਰ ਆ, ਬੁੱਢਾ ਆਦਮੀ ਆ।
ਜੀ।
ਅੱਜ ਕੱਲ੍ਹ ਇੱਕ ਹੋਰ ਵੀ ਚੀਜ਼ ਵੇਖਣ ਨੂੰ ਮਿਲਦੀ ਆ, ਇਹ ਜਿਹੜੀ ਨਾ ਇਹਨਾਂ ਦੀ ਜਿਹੜੀ ਮਾਨਸਿਕਤਾ ਬੁੱਢੇ ਬੰਦਿਆਂ ਦੀ, ਕੁਛ ਦੀ, ਮਾਫ ਕਰਨਾ ਮੈਂ ਸਾਰੇ ਬਜ਼ੁਰਗਾਂ ਨੂੰ ਨਹੀਂ ਕਹਿ ਰਿਹਾ, ਕੁਝ ਦੇ ਅੰਦਰ ਜਿਵੇਂ ਕਹਿੰਦੇ ਹੁੰਦੇ ਨਾ ਕਿ ਬਘਿਆੜ ਦੇ ਦੰਦ ਨਹੀਂ ਰਹਿੰਦੇ, ਪਰ ਉਹਦੇ ਅੰਦਰ ਮਾਸ ਖਾਣ ਦੀ ਜਿਹੜੀ ਉਹ ਜਨੂਨੀਅਤ ਆ, ਲਲਕ ਜਿਹੜੀ ਆ ਨਾ, ਉਹ ਰਹਿੰਦੀ ਰਹਿੰਦੀ ਆ।
ਜੀ। ਹੂੰ। ਇੱਛਾ, ਮਾਸਖੋਰੀ ਜਿਹੜੀ ਉਹਨਾਂ ਜੀ।
ਇਹ ਉਹ ਲੋਕ ਨੇ। ਆਖੇ ਜੀ ਗੱਲ ਇਹ ਆ ਕਿ ਇੱਥੇ ਹਰਿਆਣੇ ਦਾ ਕੋਈ ਬੰਦਾ ਬਿਮਾਰ ਹੋ ਗਿਆ ਤੇ ਸੋਹਣੀ ਜਿਹੀ ਨਰਸ ਨੇ ਉਹਦਾ ਹੱਥ ਫੜ ਲਿਆ, ਉਹ ਕਹਿੰਦਾ ਬਸ ਮੈਂ ਠੀਕ ਹੋ ਗਿਆ ਹੁਣ।
ਹੂੰ। ਜੀ।
ਮੋਦੀ ਇਸੇ ਤਰ੍ਹਾਂ ਹੀ ਹੱਥ ਫੜੀ ਰੱਖੇਲਾ। ਕਿਹੜੀਆਂ ਕਿੱਡੇ ਯੱਕੜ ਮਾਰਦੇ ਨੇ ਇਹ।
ਦੱਸੋ। ਹੂੰ। ਜੀ।
ਇਹਨੇ ਅੱਗੇ ਵੀ ਭਕਾਈ ਕਈ ਵਾਰੀ ਮਾਰੀ ਆ। ਇਹ ਤੇ ਹਿੰਦੂ ਦੇਵੀ ਦੇਵਤਿਆਂ ਤੇ ਬੋਲ ਪਿਆ ਸੀ, ਇਹਦੇ ਮਗਰ ਲੱਗ ਗਏ ਬਜਰੰਗ ਦਲ ਵਾਲੇ।
ਹੂੰ।
ਉਹ ਉਦੋਂ ਇਹ ਬਚਿਆ ਮਸਾਂ।
ਜੀ।
ਇਹਦਾ ਨਾਂ ਇਲੈਕਸ਼ਨ ਹਾਰਿਆ ਜਾਂਗੜ ਹੀ ਆ ਸ਼ਾਇਦ ਇਹਦਾ ਨਾਮ, ਰਾਮਚੰਦਰ ਜਾਂਗੜ।
ਜਾਂਗੜ ਜੀ, ਇਹਨਾਂ ਦਾ ਰਾਮਚੰਦਰ ਜਾਂਗੜ ਪੂਰਾ ਨਾਮ ਹੈ। ਜੀ।
ਜਾਂਗੜ ਕਾਹਦਾ? ਇਹ ਤੇ ਵਾਕਿਆ ਤੇ ਹੋਰ ਹੀ ਕੁਝ ਮੈਂ ਕਹਿਣ ਲੱਗਾ ਸੀਗਾ ਕਿ ਇਹ ਕਮਾਲ ਦੀ ਗੱਲ ਆ, ਬੁੱਢਿਆ ਤੈਨੂੰ ਇਹ ਨਹੀਂ ਸ਼ਰਮ ਆਉਂਦੀ ਕਿ ਯਾਰ ਤੂੰ ਨਰਸਾਂ, ਕਈ ਵਾਰੀ ਨਾ ਆਪਾਂ ਬੈੱਡ ਤੇ ਨਿਢਾਲ ਪਏ ਹੁੰਦੇ ਆ, ਤਾਂ ਆਪਣੀ ਸਫਾਈ ਤੱਕ ਵੀ ਨਰਸਾਂ ਕਰਦੀਆਂ ਨੇ, ਬਲੱਡ ਸਾਫ਼ ਕਰਦੇ, ਤਾਂ ਤੁਸੀਂ ਉਹ ਧੀਆਂ ਭੈਣਾਂ ਕਿਹਦੀਆਂ ਆ?
ਜੀ। ਜੀ। ਹੂੰ। ਜੀ। ਕਰਦੀਆਂ ਨੇ, ਕਰਦੀਆਂ ਨੇ, ਜਾਨ ਬਚਾਉਂਦੀਆਂ ਨੇ, ਬਿਲਕੁਲ। ਜੀ।
ਅੱਛਾ, ਉਹਨਾਂ ਦੀਆਂ ਤਾਂ ਡਿਮਾਂਡਾਂ ਨੇ ਹਰਿਆਣੇ 'ਚ, ਉਹ ਇਸ ਵੇਲੇ 7200 ਸਕੇਲ ਤੇ ਜਾਂ ਕੁਝ ਹੋਰ ਚੀਜ਼ਾਂ ਤੇ ਆਪਣੀਆਂ ਡਿਮਾਂਡਾਂ ਰੱਖ ਰਹੀਆਂ ਕਿ ਸਰਕਾਰ ਜਾਂਦੀ ਵਾਰੀ ਆ ਬਈ ਕੁਝ ਇਹਨਾਂ ਤੋਂ ਲੈ ਲਈਏ।
ਹੂੰ। ਹੂੰ। ਜੀ।
ਤੁਸੀਂ ਉਲਟਾ ਦੇਣਾ ਕੀ ਆ? ਇਹਨੇ ਕਿਸਾਨਾਂ ਬਾਰੇ ਵੀ ਇਹੋ ਕਿਹਾ, ਬਕਵਾਸ ਮਾਰਿਆ ਕਿ ਨਿਠੱਲੇ ਆਦਮੀ ਆ, ਇਹ ਵਿਹਲੇ ਆ, ਦਾਰੂ ਪੀਣੇ ਆ।
ਹੂੰ। ਹੂੰ।
ਇਹ ਇੱਕ ਮੌਕਿਆਂ ਤੇ ਨਹੀਂ, ਇਦਾਂ ਹੀ ਭਕਾਈ ਮਾਰਦਾ। ਅੱਛਾ, ਹਰਿਆਣਵੀ ਲੋਕਾਂ ਨੂੰ ਨੀਵਾਂ ਦਿਖਾਈ ਜਾਂਦਾ।
ਹੂੰ।
ਹਰਿਆਣਵੀਆਂ ਬਾਰੇ ਵੀ ਟਿੱਪਣੀ ਕੀਤੀ ਸੀ ਇਹਨੇ ਖੱਟੜ ਵਾਂਗੂ, ਜਿਵੇਂ ਉਹ ਕਹਿੰਦਾ ਸੀ ਨਾ ਹਰਿਆਣੇ ਵਾਲੇ ਜਿਹੜੇ ਆ ਉਹ ਮੌਰਾਂ ਤੋਂ ਉੱਤੇ ਨਹੀਂ ਸੋਚਦੇ।
ਹੂੰ। ਜੀ।
ਯਾਨੀ ਕਿ ਤੁਸੀਂ ਦੇਖੋ ਕਿਸ ਤਰ੍ਹਾਂ ਦੀਆਂ ਗੱਲਾਂ ਇਹ ਕਰਦਾ ਹੈ।
ਹੂੰ।
ਤਾਂ ਮਤਲਬ ਕਿ ਇਹ ਜਿਹੜੇ ਜਾਂਗੜ ਵਰਗੇ ਬੰਦੇ ਆ ਨਾ, ਇਹ ਸਿਆਸਤ ਦੇ ਵਿੱਚ ਧੱਬਾ ਨੇ। ਇਲੈਕਸ਼ਨ ਇਹਨੂੰ ਹਰਾਇਆ ਲੋਕਾਂ ਨੇ, ਇਹਨਾਂ ਨੇ ਫਿਰ rajya sabha 'ਚ ਭੇਜ ਦਿੱਤਾ, ਉੱਥੇ ਭਕਾਈ ਮਾਰੀ ਜਾਂਦਾ
ਜੀ। ਹੂੰ। ਵਿੱਕੀ ਜੀ ਕਹਿ ਰਹੇ ਨੇ ਜਿਹੜੇ 70 ਸਾਲ ਤੋਂ ਉੱਪਰ ਹੋ ਗਏ ਉਹਨਾਂ ਨੂੰ ਪਰੇ ਕਰ ਦੇਣਾ ਚਾਹੀਦਾ ਰਾਜਨੀਤੀ ਤੋਂ।
ਜੀ।
ਬਿਲਕੁਲ ਚਾਹੀਦਾ ਵੀ ਹੈ, ਤੇ ਜੇ ਸੱਚੀ ਮੁੱਚੀ ਮਾਨਸਿਕ ਸੰਤੁਲਨ ਹੀ ਬੰਦਾ ਗਵਾਈ ਬੈਠਾ ਤਾਂ।
ਫਿਰ ਮੋਦੀ ਸਾਹਿਬ ਅਗਲੇ ਸਾਲ ਰਿਟਾਇਰ ਹੋ ਜਾਣਗੇ
ਜੀ।
ਜੀ, ਉਹ ਇਹਨਾਂ ਨੇ ਮਾਰਗਦਰਸ਼ਨ ਮੰਡਲ 'ਚ ਜਾਣਾ।
ਹੂੰ ਹੂੰ।